ਮੈਂ ਤੇ ਪਾ ਲਏ ਕੱਪੜੇ ਆ।
ਚੰਗਾ ਆ ਕਿ।
ਠੀਕ ਵਾ।
ਆ ਵਧੀਆ, ਸਾਰਿਆਂ ਨੇ ਪਾ ਲਏ, ਸਾਰਿਆਂ ਨੇ ਨਹਾ ਨੂੰ ਲਿਆ ਵਾ।
ਤੇ ਕਿੱਥੇ ਗੁਰਪ੍ਰੀਤ?
ਗੁਰਪ੍ਰੀਤ ਇੱਥੇ ਹੋਵੇ, ਅੰਦਰ ਹੀ ਆ, ਲੱਗੀ ਰੱਖੜੀ ਬੰਨਣ, ਤੇ ਚਲੋ ਤੁਸੀਂ ਵੀ ਅੰਦਰ।
ਆ ਵੀ ਚੱਲਿਆ ਮੈਂ।
ਤੇ ਮੇਰੀ ਗੱਲ ਸੁਣ ਲਓ।
ਹਾਂ।
ਮੈਂ ਕਿਹਾ ਹੁਣੇ ਹੀ ਨਾ ਪੈਸੇ ਫੜਾਉਣ ਡੈ ਪਿਓ ਤੇ ਕੁੜੀ ਨੂੰ ਗਿਫਟ ਦਾ ਦੇ ਦਿਓ ਲਾਰਾ ਵੀ ਜਾ ਉਹਦੇ ਗਿਫਟ ਲੈ ਆ। ਅਜੇ ਉਹਨੇ 3-4 ਦਿਨ ਰਹਿਣਾ ਵਾ ਤੇ ਜਦੋਂ ਜਾਣਾ ਵਾ ਨਾ, ਉਦੋਂ ਹੀ ਉਹਨੂੰ ਰੱਖੜੀ ਦਾ ਦੇਣਾ ਘਰ ਵਿਹਾਰ। ਤੇ ਜੇ ਹੁਣੇ ਪੈਸੇ ਫੜਾਤੇ ਨਾ, ਤੇ ਉਹਨੇ ਜਾਣ ਲੱਗਿਆ ਫੇਰ ਆਖਣਾ ਵੀ ਮੈਨੂੰ ਕੁਛ ਨਾ ਕੁਛ ਪਿਆਰ ਮਿਲੇ ਫੇਰ ਜਾਂਦੇ ਆ।
ਠੀਕ।
ਤੇ ਘੜੀ ਘੜੀ ਰੁੱਖਾਂ ਨਾਲ ਪੈਸੇ ਨਹੀਂ ਗੇ ਲੱਗੇ, ਇੱਕੋ ਵਾਰੀ ਜੋ ਦੇਣਾ ਉਹਨੂੰ ਦੇਣਾ ਵਾ।
ਉਹ ਚੰਗਾ ਬਾਬਾ ਚੰਗਾ, ਇਦਾਂ ਹੀ ਕਰ ਲੂੰਗਾ। ਤਾਂ
ਪਹਿਲਾਂ ਸੁਣਦੇ ਰਹੇ ਚੁੱਪ ਕਰਕੇ, ਚੁੱਪ ਕਰਕੇ, ਮੁੜ ਕੇ ਤੁਰਨ ਲੱਗਿਆ ਚੰਗਾ ਬਾਬਾ ਚੰਗਾ।
ਉਹ ਪਤਾ ਵਾ ਮੈਨੂੰ, ਦੇ ਦੂੰਗਾ।
ਆਹ ਤੇ ਫਿਰ ਤੁਸੀਂ ਇਦਾਂ ਹੀ ਆਖਿਓ ਵੀ ਹਾਂ ਠੀਕ ਆ, ਪਤਾ ਮੈਨੂੰ।
ਕੋਈ ਨਹੀਂ, ਮੈਂ ਜਾਣ ਲੱਗਿਆ ਨੂੰ ਦੇ ਦਾਂਗੇ। ਹੋਰ ਦੱਸ ਕੀ ਜਾਂਦੀ?
ਆਹ ਬਸ।
ਚੱਲ ਆ ਜਾ, ਤੂੰ ਵੀ ਆ ਜਾ ਕਿ ਤੂੰ ਹੁਣ ਇੱਥੇ ਅੰਦਰ।
ਹਾਂ ਤੇ ਹੋਈ ਨਾ ਗੱਲ। ਤੇ ਮੈਂ ਤੇ ਉੱਥੇ ਹੀ ਚੱਲੀ ਸੀ ਅੰਦਰ, ਤੁਸੀਂ ਮੈਨੂੰ ਗੱਲ ਟੱਕਰ ਗਏ ਆ। ਸਲਾਹ ਵੀ ਕਰਨੀ ਚੰਗੀ ਹੁੰਦੀ ਆ ਨਾ।
ਚੱਲ ਆ ਜਾ, ਆ ਜਾ।
ਹੋਏ ਏਦਾਂ ਕਰੀਦਾ ਪਤਾ।
ਗੰਢ ਬੰਨਣੀ ਹੁੰਦੀ।
ਮੈਂ ਦੋ ਗੰਢਾਂ ਬੰਨ ਦੇਣੀਆਂ ਬਸ ਕੇ।
ਹੁਣ ਨਾ ਲੜਾਈ ਕਰੋ।
ਲੈ ਇਹ ਵੀ ਨਾਲ ਕਹੋ ਨਾ, ਵੀਰ ਵੇ ਭੈਣ ਕੋ ਬਣਾ ਲਾ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲਾ ਰੱਖੜੀ। ਏਦਾਂ ਨਹੀਂ ਆਖਿਆ ਤੂੰ? ਹੈ
ਮੈਨੂੰ ਪਤਾ ਹੀ ਨਹੀਂਗਾ।
ਆ ਵੀ ਮੂੰਹ ਮਿੱਠਾ ਵੀ ਕਰਾਣਾ। ਉਹ ਲੜਨ ਡਈ ਉਦੋਂ ਦੀ ਤੇ
ਹੂੰ।
ਲੜਦੀ ਕਿਹੜੀ ਗੱਲੋਂ ਆ?
ਰੱਖੜੀ ਵਾਲੇ ਦਿਨ ਵੀ ਲੜਦੀ ਆ।
ਲੜਦੀ ਕਿਹੜੀ ਗੱਲੋਂ ਆ?
ਮੈਨੂੰ ਵੀ ਖਾਣੀ ਸੀਗੀ।
ਰੱਖੜੀਆਂ ਬਹੁਤ ਸੋਹਣੀਆਂ ਲਿਆਂਦੀਆਂ ਹੈ।
ਸਮਰੀਤ ਨੇ ਆਪਣੀ ਪਸੰਦ ਦੀਆਂ ਲੈਂਦੀਆਂ।
ਅੱਛਾ ਠੀਕ ਆ। ਸੱਜੇ ਦੇ ਬੰਨ ਹੁੰਦੇ ਨੇ ਖੱਬੇ ਦੇ? ਤੂੰ ਕਿਹੜੇ ਦੇ ਬੰਦੀ? ਸੱਜੇ ਦੇ। ਸੱਜਾ ਹੀ ਆ ਗਏ।
ਬਰਫੀ ਕਿੱਦਾਂ ਦੀ ਕਾਲੀ ਜੀ?
ਇਹ ਖੋਏ ਦੀ ਆ, ਪਿਓਰ ਖੋਏ ਦੀ ਆ।
ਅੱਛਾ।
ਜਿਹੜੀ ਉਦਾਂ ਬਣਾਉਂਦੇ ਕਿ ਨਹੀਂ ਲੋਕੀ ਉਹ ਸੂਜੀ ਸਾਜੀ ਦੀ, ਉਹ ਚਿੱਟੀ ਜ਼ਿਆਦੀ ਹੁੰਦੀ ਆ। ਜਿਹੜਾ ਖੋਆ ਹੁੰਦਾ ਇਹਦਾ ਲਾਲ ਹੋ ਜਾਂਦਾ
ਫਿਰ ਵਾਹਵਾ ਮਹਿੰਗੀ ਆਈ ਲੱਗਦੀ।
ਹੈ।
ਫਿਰ ਤੇ ਵਾਹਵਾ ਮਹਿੰਗੀ ਆਈ ਲੱਗਦੀ।
ਹਾਂਜੀ।
ਆਹੋ, ਇਹ ਮਹਿੰਗੀ ਆਉਂਦੀ ਆ,
ਹੂੰ।
ਇਹ ਮਹਿੰਗੀ ਆਉਂਦੀ। ਚੱਲ ਚਲੋ ਜੀ, ਵਾਹ ਸੱਚੇ ਪਾਤਸ਼ਾਹ। ਲੈ ਲਾ ਤੂੰ ਵੀ
ਨਹੀਂ, ਮੇਰਾ ਤਾਂ ਰੰਗ ਜਿਹਾ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਵਾ, ਮੇਰਾ ਨੀ ਜੀ ਕਰਦਾ ਇਦਾਂ ਦੀ ਕਾਲੀ ਜੀ ਖਾਣ ਨੂੰ।
ਇੱਕ ਵੀ ਆਹ ਲੈ ਲਾ।
ਰੱਖ ਲਓ, ਕੋਈ ਨਹੀਂ, ਖਾਓ ਤੁਸੀਂ।
ਕਾਈ ਨੀ ਗੀ,
ਕੋਈ ਨਹੀਂ ਗੁਰਪ੍ਰੀਤ, ਤੂੰ ਖਾ ਲੈ, ਭੈਣ ਨੂੰ ਵੀ ਦੋ ਤੁਸੀਂ।
ਨਹੀਂ, ਸਵਾਦ ਸਵਾਦ ਆ, ਖਾ ਕੇ ਤੇ ਵੇਖੋ।
ਚਲੋ ਸਵਾਦ ਵਾ।
ਨਹੀਂ, ਮੈਂ ਨਹੀਂ ਖਾਣੀ,
ਤੇ ਲੈ ਸਮਰੀ ਤੂੰ ਲੈ, ਚੱਲ ਇੰਨੀ ਕੁ ਲੈ ਲਾ।
ਤੁਸੀਂ ਖਾ ਲਓ। ਖਾ ਲਾ ਗੁਰਪ੍ਰੀਤ ਤੂੰ।
ਕੋਈ ਨਹੀਂ।
ਆਹ ਨਹੀਂ, ਮੇਰਾ ਜੀ ਕਰਦਾ, ਖਾਓ। ਹਾਂ ਤੁਸੀਂ।
ਉਹ ਫੜ ਲਾ। ਹਾਂ, ਕੀ ਇਹ ਪਿੱਟੀ ਚੱਲੀ ਤੂੰ? ਲੈ ਲਾ ਉਹਦੇ, ਲੈ ਲਾ, ਕੋਈ ਨੀ ਪੁੱਤ, ਲੈ ਲਾ ਗੁਰਪ੍ਰੀਤ ਤੂੰ ਵੀ ਲੈ ਲਾ।
ਮੈਂ ਖਾ ਲਈ ਇੱਕ ਵਾਰ। ਮੈਂ ਖਾ ਲਈ ਹੁਣ ਮੈਂ।
ਹਾਂਜੀ।
ਵੇ ਕਿੰਨੀ ਸਵਾਦ ਆ।
ਨਾ।
ਮੈਂ ਨਹੀਂ ਖਾਣੀ।
ਗੁਰਪ੍ਰੀਤ, ਕੀ ਲੈਣਾ ਰੱਖੜੀ ਦਾ?
ਹਾਂਜੀ। ਵੀਰ ਜੀ, ਕੀ ਲੈਣਾ ਰੱਖੜੀ ਦਾ? ਕੁਛ ਵੀ ਨਹੀਂ ਹੈ।
ਕਿਉਂ?
ਨਹੀਂ, ਇੰਨਾ ਹੀ ਬੜਾ ਵਾ ਕਿ ਤੁਸੀਂ ਪਿਆਰ ਨਾਲ ਬੋਲਦੇ ਹੋ, ਇੰਨਾ ਬੜਾ ਵਾ।
ਨਹੀਂ ਨਹੀਂ, ਤੂੰ ਦੱਸ ਵੀਰ ਕੋ ਕੀ ਲੈਣਾ ਰੱਖੜੀ ਦਾ ਤੂੰ?
ਹਾਂ ਮੇਰੇ।
ਹਾਏ, ਮੈਨੂੰ ਲੈ ਕੇ ਨਹੀਂ ਦਿੱਤਾ। ਮੈਂ ਫੋਨ ਤੇ ਵੀ ਲੜਾਈ ਕੀਤੀ ਸੀਗੀ ਕਿ।
ਉਹ ਮੈਨੂੰ ਇਹ ਤੈਨੂੰ ਨਾਲ ਲੈ ਜਾਊਂਗਾ।
ਅੱਛਾ ਅੱਛਾ, ਫੇਰ ਠੀਕ।
ਤੂੰ ਏਦਾਂ ਕਰੀਂ, ਇਹਨੂੰ ਨਾਲ ਹੀ ਲੈ ਜੀ, ਜਿਹੜੀ ਚੀਜ਼ ਆਖੂਗੀ ਉਹਨੂੰ ਲੈ ਦੀ ਉੱਥੋਂ, ਚੰਗਾ?
ਹੂੰ। ਠੀਕ ਆ।
ਨਾਲ ਜਾ ਕੇ ਵੀਰ ਦੇ ਲੈਣੀ।
ਠੀਕ ਆ।
ਤੇ ਤੂੰ ਦੱਸ ਫਿਰ।
ਨਹੀਂ ਨਹੀਂ ਵੀਰ ਜੀ, ਕੁਛ ਵੀ ਨਹੀਂ ਲੈਣਾ। ਨਹੀਂ ਰੱਖ।
ਨਹੀਂ ਨਹੀਂ, ਫਿਰ ਵੀ।
ਹਾਂ, ਇਹ ਕਿਹੜਾ ਲੈਣ ਦੇਣ ਦਾ ਤਿਉਹਾਰ, ਇਹ ਜੋ ਹੈਗੀ ਲੜਨ ਨੂੰ।
ਕੋਈ ਨਹੀਂ, ਲੈਣ ਦੇਣ ਦਾ ਤਿਉਹਾਰ ਇਦਾਂ ਹੀ ਹੁੰਦਾ ਵਾ ਕਿ ਇੱਕ ਅੱਜ ਪੱਜ ਹੀ ਹੁੰਦਾ ਵਾ ਕਿ ਆਪਣੇ ਮਾਪਿਆਂ ਕੋ ਧੀਆਂ ਕੋ ਨੇ ਲੈਣਾ ਹੁੰਦਾ ਵਾ, ਕੋਈ ਬਹਾਨਾ ਬਣਦਾ।
ਹਾਂ। ਹਾਂਜੀ।
ਇਹ ਤਿਉਹਾਰ ਤਾਂ ਹੀ ਬਣੇ ਆ ਵੀ ਬਹਾਨੇ ਨਾਲ ਆਉਂਦੀਆਂ ਧੀਆਂ, ਰੱਖੜੀ ਬੰਨ੍ਹਦੀਆਂ ਵੀਰ ਨੂੰ, ਫਿਰ ਕੁਛ ਨਾ ਕੁਛ ਪਿਆਰ ਤੇ ਦੇਣਾ ਪੈਂਦਾ।
ਹਾਂ, ਇਹ ਤੇ। ਹਾਂਜੀ।
ਇਹ ਸ਼ੁਰੂ ਤੋਂ ਰੀਤ ਤੁਰੀ ਆਉਣ ਡਈ ਆ।
ਹਾਂ, ਇਹ ਤੇ ਹੈ ਹੀ ਆ।
ਆਹੋ, ਤੇ ਜੋ ਲੈਣਾ ਵਾ ਤੂੰ ਦੱਸ ਦੇ ਮੈਨੂੰ।
ਹੂੰ। ਨਹੀਂ ਨਹੀਂ, ਤੁਸੀਂ ਜੋ ਮਰਜ਼ੀ ਦੇ ਦਿਓ, ਤੁਹਾਡੀ ਮਰਜ਼ੀ ਹੋਗੀ ਉਹ ਦੇ ਦਿਓ ਹਨਾ।
ਉਹੀ
ਤੇ ਮੰਗਣ ਨਾਲ ਤੇ ਫਿਰ ਰਿਸ਼ਤੇ ਜਿਹੜੇ ਤਾਂ ਨਿਭਾਉਣੇ ਔਖੇ ਹੋ ਜਾਂਦੇ ਆ।
ਠੀਕ ਆ।
ਹਨਾ।
ਨਹੀਂ ਨਹੀਂ, ਫਿਰ ਵੀ ਆਪਣੇ ਕੋਲ ਮਨ ਦੀ ਡਿਮਾਂਡ ਵੀ ਹੁੰਦੀ ਹੈ ਕਿ ਇਹ ਥੋੜੀ ਗੱਲ ਹੁੰਦੀ ਆ।
ਨਹੀਂ ਨਹੀਂ, ਕੋਈ ਡਿਮਾਂਡ ਨਹੀਂ ਹੈਗੀ।
ਕੋਈ ਨਹੀਂ, ਜੋ ਤੁਸੀਂ ਆਖੋਗੇ ਉਹ ਲੈ ਦਾਂਗੇ, ਚੰਗਾ?
ਠੀਕ ਆ।
ਚੰਗਾ ਫਿਰ ਤੁਸੀਂ ਬਹੋ ਏਸੀ ਥੱਲੇ ਤੇ ਮੈਂ ਵੇਖਾਂ ਬਾਹਰ ਦਾ ਹੁਣ। ਹਾਂ, ਮੈਂ ਲੈ ਜਾਂ ਫੜ ਕੇ ਕਿ ਜਾਂ?
ਕੋਈ ਨਹੀਂ, ਮੈਂ ਲੈ ਗਈ।
ਠੀਕ।
ਗੱਲ ਸੁਣਿਓ।
ਇੱਥੇ ਦੱਸ ਦੇ, ਚੰਗੀ ਦੱਸੀ ਗੱਲ ਕੋਈ।
ਮਾੜੀ ਨਹੀਂ ਦੱਸਣ ਲੱਗੀ, ਮੁੜ ਕੇ ਆਖਣਾ ਲੜਦੀ ਆ। ਮੈਂ ਤੇ ਉੱਥੇ ਲੱਗੀ ਹਾਂ ਬੋਲਣ।
ਕਿਹੜੀ ਗੱਲੋਂ?
ਕੀ ਤੁਹਾਡੀ ਭੈਣ ਨੇ ਕਰਤੂਤ ਕੀਤੀ ਆ?
ਕਿਉਂ, ਕੀ ਹੋਇਆ?
ਇੰਨਾ ਡੱਬਾ ਲਿਆਈ ਆ ਬਰਫੀ ਦਾ।
ਹਾਂ।
ਹਾਏ ਰੱਬਾ, ਇੱਥੇ ਕੋਈ ਟੱਬਰ ਨਹੀਂ ਵਸਦਾ? ਇੱਥੇ ਮੈਨੂੰ ਤਾਂ ਸ਼ੂਗਰ ਵਾ, ਤੁਹਾਨੂੰ ਵੀ ਸ਼ੂਗਰ ਵਾ। ਮੁੰਡਾ ਮੇਰਾ ਕਿੰਨਾ ਮਿੱਠਾ ਖਾਂਦਾ, ਭੂਈ ਨੇ ਆਉਣਾ ਵਾ, ਪਤਾ ਨਹੀਂ ਕਿੰਨੇ ਕੁ ਡੱਬੇ ਲਿਆਉਣੇ ਆ। ਮੈਂ ਤਾਂ ਹੀ ਕਹਿੰਦੀ ਸੀ ਨਾ, ਉਹਨੇ ਵੱਖ-ਵੱਖ ਲਿਆਉਣਾ ਖਾਣ ਨੂੰ, ਉਹਦੇ ਹੌਲੀ ਜਿਹੀ ਰੱਖ ਕੇ ਲਿਆਵੀਂ। ਕੀ ਲੈ ਕੇ ਆਈ ਹੈ ਪਹਿਲਾਂ?
ਦਵਿੰਦਰ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ? ਤਾਂ ਕੀ ਹੋ ਗਿਆ?
ਲੈਣ ਨੂੰ ਮੂੰਹ ਅੱਡੇ ਆ ਵੀ ਲੈਣ ਨੂੰ ਮੂੰਹ ਅੱਡੇ, ਰਖੜੀ ਲੈ ਕੇ ਚੱਲੀ ਆ, ਇੰਨਾ ਡੱਬਾ।
ਤੇ ਉਹਦੇ ਡੱਬਾ ਭਾਵੇਂ ਥੋੜਾ ਛੋਟਾ ਲੈਂਦਾ ਚਾਹੇ ਵੱਡਾ ਲੈਂਦਾ, ਉਹਦੇ ਨਾਲ ਭਲਵਾਨ ਬਣ ਜਾਣਾ ਖਾ ਕੇ।
ਉਹ ਜਾਓ ਬਾਬਾ।
ਕੁੜੀਆਂ ਤੇ ਆ ਖਾਂਡੀ ਮਾਸਾ ਨਾਲ ਹੀ ਦਾ ਚਟਾ ਦਿੰਦੀਆਂ ਹੁੰਦੀ, ਗੱਲ ਹੀ ਕੋਈ ਨਹੀਂ ਹੁੰਦੀ।
ਐਡੀ ਦੂਰੋਂ ਆਈ, ਕਿਰਾਇਆ ਭਾੜਾ ਖਰਚ ਕੇ ਤੇ ਖਾਂਡੀ ਫਿਰ ਲੈ ਆਉਂਦੀ ਕੌਲੀ ਚ ਪਾ ਕੇ, ਫਿਰ ਖਾਂਡੀ ਲੈ ਆਉਂਦੀ।
ਕੌਲੀ ਚ ਰੱਖ ਕੇ।
ਫਿਰ ਆਹ ਡੱਬੇ ਦੀ ਕੋਈ ਖੇਚਲ ਕੀਤੀ ਆ? ਆ 40-50 ਰੁਪਏ ਜਿਹੜੇ ਖਰਚੇ ਆ, ਇਹ ਕਾਹਤੋਂ ਖਰਚੇ ਫਿਰ? ਹੁਣ ਇੱਥੇ ਮਨਪ੍ਰੀਤ ਨੂੰ ਪਤਾ ਲੱਗ ਗਿਆ ਵੀ ਰਖੜੀ ਲੈ ਕੇ ਆਈ ਆ।
ਮੇਰੇ ਸ਼ਰਮ ਨੇ ਮੂੰਹ ਮਾਰੂੰਗੀ ਮੈਂ ਆਪਣਾ ਵੀ ਮੈਂ ਉਹਨੂੰ ਕੀ ਦਵਾਂਗੀ ਮਨਪ੍ਰੀਤ ਨੂੰ, ਵੀ ਆ ਤੁਸੀਂ ਮੂੰਹ ਮਿੱਠਾ ਕਰ ਲਓ, ਲਿਆਈ ਆ।
ਕਿਹਨੂੰ?
ਉੱਥੇ ਬਹਿ ਕੇ ਆਪੇ ਰੱਖੜੀ ਬੰਨ ਲਈ ਤੇ ਆਪੇ ਸਭ ਕੁਝ ਖਾ ਲਿਆ ਉੱਥੇ।
ਤੇ ਫਿਰ ਕੀ ਹੋਇਆ ਖਾ ਲਿਆ ਤੇ ਯਾਰ ਆਪਾਂ ਇਦਾਂ ਕਰਦੇ ਆ, ਮੈਂ ਪੈਸੇ ਦੇ ਦਿੰਦਾ ਉਹਦੇ ਨੂੰ, ਉਹਦੇ ਉੱਥੋਂ ਹੋਰ ਲੈ ਆਉਂਦਾ ਦੋ ਡੱਬੇ ਫੜ ਕੇ।
ਏਦਾਂ ਤੇ ਬੜਾ ਤੁਹਾਡਾ ਜੀ ਕਰਦਾ ਪੈਸੇ ਦੇਣ ਦਾ। ਕੀ ਗੱਲ, ਮੈਂ ਏਦਾਂ ਖਰਚਾ ਕਰਕੇ ਕਿਉਂ ਮੈਂ ਆਪਣਾ ਮੂੰਹ ਵਿਖਾਲਾਂ ਉਧਰ ਦੂਜੇ ਪਾਸੇ?
ਤੇ ਫਿਰ ਕੀ ਇਹਦੇ ਵਿੱਚ?
ਹੱਦ ਹੋ ਗਈ ਤੁਹਾਡੇ ਵਾਲੀ ਓਦਾਂ ਬਿਲਕੁਲ ਹੀ।
ਦੰਦਰ
ਲੈ ਭਾਬੀ ਨੇ ਤਾਂ ਲੜਨਾ ਵੀ ਸ਼ੁਰੂ ਕਰ ਦਿੱਤਾ। ਮੈਂ ਕਿਹੜਾ ਰੱਖੜੀ ਤੇ ਕੁਛ ਮੰਗਿਆ ਵਾ, ਨਾਲ ਰੱਖੜੀ ਕਿਹੜਾ ਲੈਣ ਦੇਣ ਦਾ ਤਿਉਹਾਰ ਆ, ਇਹ ਤਾਂ ਭੈਣ ਭਰਾਵਾਂ ਦਾ ਪਿਆਰ ਹੁੰਦਾ ਵਾ। ਭਾਬੀ ਤੇ ਇਹ ਸੋਚਦੀ ਆ ਕਿ ਰੱਖੜੀ ਨਾ ਬੰਨਣ ਆਵੇ। ਜੇ ਮੈਂ ਅੱਧਾ ਕਿੱਲੋ ਦਾ ਡੱਬਾ ਲੈ ਆਂਦਾ ਵਾ ਤੇ ਇਹਨਾਂ ਕਿਹੜਾ ਮੂੰਹ ਨਹੀਂ ਮਿੱਠਾ ਹੋਣਾ। ਚੱਲ ਮਰਜ਼ੀ ਆ ਨਾ ਉਹਦੀ।
ਨਨਾਣ ਵਾ ਤੇਰੀ
ਤੇ ਮੈਂ ਕੀ ਆਖਣ ਡਈ ਆ? ਨਨਾਣ ਦੀ ਗੱਲ ਕਰਦੀ ਆ, ਭੂਆ ਵੀ ਆਉਂਦੀਆਂ ਲੱਦੀਆਂ ਪੱਥੀਆਂ ਲੋਕਾਂ ਦੀਆਂ।
ਤੇ ਉਹਨੂੰ ਇਦਾਂ ਹੀ ਆ, ਉਹ ਵੀ ਆਪਣੇ ਪੇਕੇ ਆਈ ਆ, ਉਹਨੂੰ ਵੀ ਮਾਣ ਵਾ ਆਪਣੇ ਪੇਕਿਆਂ ਤੇ। ਜੇ ਤੂੰ ਹੀ ਉਹਦੀ ਟੌਰ ਬਣਾਉਣੀ ਹੋਵੇ ਮਨਪ੍ਰੀਤ ਹੋਣਾ ਦੇ ਵਿੱਚ ਤੇ ਤੂੰ ਬਣਾ ਨਹੀਂ ਸਕਦੀ?
ਹਾਂ, ਤੇ ਫਿਰ ਮੈਨੂੰ ਦੱਸ ਦਿੰਦੀ ਕਿ ਮੇਰੇ ਕੋਲ ਨਹੀਂ ਭਾਬੀ ਮਿੱਠਾ ਆਉਣਾ, ਆੜੀ ਅੱਧਾ ਕਿਲੋ ਦੀ ਡੱਬੀ ਲੈ ਕੇ ਆਈ ਆ, ਫਿਰ ਮੈਂ 2 ਕਿਲੋ ਪਹਿਲਾਂ ਹੀ ਲਿਆ ਕੇ ਰੱਖ ਲੈਂਦੀ। ਨਾਲੇ ਫਿਰ ਮੈਂ ਮਨਪ੍ਰੀਤ ਨੂੰ ਵੀ ਆਵਾਜ਼ ਮਾਰਦੀ, ਆ ਜਾ ਮਨਪ੍ਰੀਤ ਰੱਖੜੀ ਲੈ ਕੇ ਆਈ ਗੁਰਪ੍ਰੀਤ, ਤੂੰ ਵੀ ਆ ਜਾ, ਚਾਹ ਪਾਣੀ ਪੀ ਲਾ ਲਾਗੇ।
ਤੇ ਹੁਣ ਮੰਗਾ ਲਈ ਨੇ ਡੱਬੇ।
ਬਸ ਕਰੋ, ਜੋ ਕੁਛ ਹੈਗਾ ਨਾ ਠੀਕ ਵਾ, ਬਹੁਤ ਸੋਹਣਾ ਕਰਨ ਡਈ ਤੁਹਾਡੀ ਭੈਣ। ਅਜੇ ਤੇ ਮੈਂ ਰੱਬ ਵੱਲੋਂ ਹੀ ਤੁਹਾਨੂੰ ਪਹਿਲਾਂ ਕਹਿ ਤਾ ਵੀ ਪੈਸੇ ਨਾ ਫੜਾਉਣ ਦੀ ਗੱਲ ਕਰਿਓ। ਹੁਣ ਤੇ ਮੈਨੂੰ ਲੱਗਦੀ ਉਹ ਪੈਸਿਆਂ ਦੀ ਉਹੀ ਨਹੀਂ ਲੈ ਕੇ ਹੈਗੀ। ਰੁਪਈਆ 200 200 ਦੇ ਦਿਓ ਮਾਵਾਂ ਧੀਆਂ ਨੂੰ, ਕੀ ਜੋ ਲਿਆਈ ਆ ਉਹੀ ਦੇਣਾ।
ਚੰਗਾ ਦੇ ਦੂੰਗਾ।
ਹਾਂ ਰੱਖੜੀ ਵਿਖਾਓ ਭਲਾ, ਮੈਂ ਉਦੋਂ ਤਾਂ ਰੱਖੜੀ ਵੇਖੀ ਨਹੀਂ ਕਿੱਦਾਂ ਦੀ, ਪਰਲੇ ਹੱਥ ਨੂੰ ਹੀ।
ਲੈ
ਆਹੋ, ਭੈਣਾਂ ਚਾਂਦੀ ਦੀਆਂ ਰੱਖੜੀਆਂ ਲਿਆਉਂਦੀਆਂ, ਸੋਨੇ ਦੀਆਂ ਰੱਖੜੀਆਂ ਲਿਆਉਂਦੀਆਂ, ਆਹ ਧਾਗਾ ਲਿਆਈ 10 ਰੁਪਈਆਂ ਦਾ।
ਦੰਦਰ, ਖੁਸ਼ੀ ਦੇ ਨਾਲ ਭੈਣ ਜਿਹੜੀ ਕਿ ਨਹੀਂ ਭਾਵੇਂ ਧਾਗਾ ਹੀ ਬੰਨ੍ਹਦੇ, ਉਹਦੇ 'ਚ ਹੀ ਭੈਣ ਭਰਾ ਦਾ ਪਿਆਰ ਵੱਜਾ ਹੁੰਦਾ।
ਓਹੋ,
ਇਹ ਜ਼ਰੂਰੀ ਤੇ ਨਹੀਂ ਕੋਈ ਚਾਂਦੀ ਪਾਉਣੀ ਕਿ ਸੋਨਾ ਪਾਉਣਾ ਕਿ ਅਸੀਂ ਪਾ ਕੇ ਬੈਠੇ ਰਹਿਣਾ ਵਾ। ਗੱਲ ਤੇ ਇੱਕ ਪਿਆਰ ਦੀ ਹੁੰਦੀ ਆ, ਇਹ ਪਿਆਰ ਦੀ ਨਿਸ਼ਾਨੀ ਆ।
ਤੁਸੀਂ ਆਪਣੀ ਭੈਣ ਨੂੰ ਮਾੜਾ ਨਹੀਂ ਕਹਿਣਾ, ਗੱਲ ਮੇਨ ਤੇ ਆ ਜਾਓ, ਠੀਕ ਆ?
ਤੇ ਮੇਰੀ ਭੈਣ ਨਾ ਮਾੜੀ ਹੈ ਤੇ ਨਾ ਮੈਂ ਕਹਿਣਾ ਹੀ ਆ।
ਤੇ ਤੁਹਾਡੇ ਨਾਲ ਤੇ ਉਹ ਗੱਲ ਵੀ ਮੇਰਾ ਸਿਰ ਖਪਾਉਣ ਦਾ ਕੋਈ ਫਾਇਦਾ ਹੀ ਨਹੀਂ। ਇਹਦੇ ਨਾਲ ਤਾਂ ਮੈਂ ਸਗੋਂ ਮਨਪ੍ਰੀਤ ਨਾਲ ਦੋ ਚਾਰ ਗੱਲਾਂ ਕਰ ਆਉਂਦੀ ਤੇ ਉਹ ਚੰਗਾ ਸੀ।
ਤੇ ਜਾ ਹੁਣ ਕਰਿਆ ਮਨਪ੍ਰੀਤ ਕਿਹੜੀ ਚਲ ਗਈ ਕਿਤੇ ਹੈ?
ਹੁਣ ਮੈਂ ਕਿਉਂ ਕਰਨ ਜਾਵਾਂ, ਹੁਣ ਕਿਉਂ ਕਰਨ ਜਾਵਾਂ?
ਤੂੰ ਸਿਰ ਹੀ ਖਪਾਉਣਾ ਵਾ ਘੜੀ, ਮੇਰੇ ਨਾਲ ਨਾ ਖਪਾ, ਤੂੰ ਉਧਰ ਖਪਾ ਲਾ।
ਹਾਏ, ਮੈਂ ਤਾਂ ਕਿਤੇ ਵੇਖ ਕੇ ਅੱਗ ਹੀ ਲੱਗ ਗਈ।
ਮੇਰੀ ਸੁਣ ਲੈ ਗੱਲ,
ਅੰਤਰੀ ਜਿੰਨੀ ਮਾੜੀ ਤੋਂ ਮਾੜੀ ਬਰਫੀ, ਕਾਲੇ ਰੰਗ ਦੀ ਬਰਫੀ ਲਿਆਈ, ਮੈਂ ਤੇ ਵੇਖ ਕੇ ਅੱਗ ਲੱਗ ਗਈ।
ਨੀ ਖੋਏ ਦੀ ਬਰਫੀ ਆ, ਖੋਏ ਦੀ।
ਉਹ ਜਾਓ।
ਤੈਨੂੰ ਤੇ ਪਤਾ ਪਛਾਣ ਹੀ ਹੈ ਨਹੀਂ।
ਹਾਂ, ਤੁਸੀਂ ਤੇ ਹਲਵਾਈ ਰਹੇ ਸੀ ਨਾ, ਤੁਸੀਂ ਤੇ ਬਣਾਉਂਦੇ ਰਹੇ ਸੀ, ਤੁਹਾਨੂੰ ਸਾਰਾ ਪਤਾ ਵੀ ਖੋਏ ਦੀ ਆ।
ਹਲਵਾਈ ਦੀ ਨਹੀਂ ਗੱਲ ਹੁੰਦੀ।
ਆ ਮੂੰਹ 'ਚ ਮੈਂ ਪਾਈ ਆ ਤੇ ਕਿਤੇ ਜਿੱਡ ਜਿੱਡ ਉਦਾਂ ਹੀ ਬੇਕਾਰ।
ਮੈਂ ਨਾ ਤੇਰੇ ਤੇ ਪਸੰਦ ਹੀ ਨਹੀਂ ਕੁਛ ਆਉਂਦਾ, ਤੇਰੇ ਨੱਕ ਤੇ ਨਹੀਂ ਚੜਦਾ ਕੁਛ।
ਹੁਣ ਰਹਿਣਾ ਵਾ ਕਿ ਚੱਲ ਜਾਣਾ ਵਾ ਇਹਨੇ? ਕਿੰਨੇ ਕੁ ਦੇਰ ਰਹਿਣਾ ਹੁਣ?
ਜਿੰਨੇ ਦਿਨ ਮਰਜ਼ੀ ਰਵੇ।
ਰਾਤ ਦੀ ਆਈ, ਕੱਲ ਦੀ ਆਈ ਆ।
ਉਹਦੀ ਮਾਂ ਦਾ ਘਰ, ਉਹਦੇ ਪਿਓ ਦਾ ਘਰ ਵਾ, ਉਹਦੇ ਭਰਾ ਦਾ ਘਰ ਵਾ।
ਮਗਰ ਕੋਈ ਨਹੀਂ ਡੀਕਦਾ ਫਿਰ ਜੋਦੇ ਨੇ ਫੋਨ ਤੱਕ ਨਹੀਂ ਮਗਰ ਕੀਤਾ ਵੀ ਤੁਸੀਂ ਹੈਗੇ ਹੋ ਕਿ ਨਹੀਂ।
ਚੱਲ ਅੱਛਾ ਕੋਈ ਨਹੀਂ, ਉਹਨੂੰ ਵੀ ਪਤਾ ਪੇਕੇ ਗਈ ਆ।
ਹੱਦ ਹੋ ਗਈ ਮੈਂ ਨਹੀਂ ਬਿਲਕੁਲ ਹੀ।
ਤਾਂ ਕੀ ਹੋ ਗਿਆ? ਤੂੰ ਨਹੀਂ ਆਪਣੇ ਪੇਕੇ ਜਾਂਦੀ?
ਮੈਂ ਤੇ ਜਾਨੀ ਆ, ਜਿੱਦਣ ਹੁਣ ਮੈਂ ਜਾਊਂਗੀ ਨਾ ਰੱਖੜੀ ਲੈ ਕੇ, ਉਦਣ ਮੈਨੂੰ ਵੀ ਆਈ ਨੂੰ ਵੇਖਿਓ ਕੀ ਕੁਛ ਲਿਆਉਣੀ ਆ।
ਹਾਂ
ਇੰਨੇ ਮੇਰੇ ਪੇਕਿਆਂ ਦਾ ਕਿਤੇ ਮੇਰਾ ਟੌਰ ਵਾ ਉੱਥੇ।
ਚੱਲ ਠੀਕ ਆ ਵੇ। ਚੀਜ਼ਾਂ ਦੀ ਭੁੱਖ ਨਹੀਂ ਹੋਣੀ ਚਾਹੀਦੀ ਬੰਦੇ ਨੂੰ,
ਪੂਰੇ ਮਾਣ ਨਾਲ, ਪੂਰੇ ਮਾਣ ਨਾਲ ਮੈਂ ਸਿਰ ਉੱਚਾ ਗੱਲ ਕਰਕੇ ਕਹਿੰਦੀ ਹਿੱਕ ਤੇ ਹੱਥ ਮਾਰ ਕੇ।
ਚੀਜ਼ਾਂ ਦੀ ਭੁੱਖ ਨਹੀਂ ਬੰਦੇ ਨੂੰ ਚਾਹੀਦੀ, ਬੰਦਾ ਪਿਆਰ ਦਾ ਭੁੱਖਾ ਚਾਹੀਦਾ।
ਮੈਂ ਚੀਜ਼ਾਂ ਮੰਗਦੀ ਨੀ ਗੀ, ਆਪੇ ਹੀ ਦਿੰਦੇ ਆ ਉਹ।
ਅਸੀਂ ਵੀ ਫਿਰ ਆਪੇ ਹੀ ਦੇਣੀ ਆ, ਆਪਣੀ ਮਰਜ਼ੀ ਨਾਲ ਦੇਣੀ ਆ ਆਪਣੀ ਭੈਣ ਨੂੰ, ਜੋ ਮਰਜ਼ੀ ਆਪਾਂ ਦੇ ਦਈਏ।
ਉੱਥੇ ਤੇ ਮੇਰੀ ਭਰਜਾਈ ਆ, ਮੇਰਾ ਭਰਾ ਵਾ, ਮੇਰੀ ਮਾਂ ਵਾ।
ਨਹੀਂ ਤੈਨੂੰ ਮੈਂ ਬਿਹਾਰ ਚੋਂ ਲੈ ਆਵਾਂ, ਤੂੰ ਵੀ ਪੰਜਾਬ ਦੀ ਰਹਿਣ ਵਾਲੀ ਆ, ਤੇਰੀ ਤੂੰ ਵੀ ਉਹਦੀ ਭਰਜਾਈ ਆ।
ਬਾਬਾ ਮੈਂ ਉਹਨਾਂ ਨਾਲ ਇੰਨਾ ਪਿਆਰ ਕਰਦੀ ਤਾਂ ਮੇਰੇ ਨਾਲ ਕਰਦੇ ਆ। ਤੇਰੀ ਭੈਣ ਤੇ ਕਿਤੇ ਰਾਤ ਦੀ ਆਈ, ਕਿਤੇ ਮੰਜੇ ਤੋਂ ਨਹੀਂ ਹਿੱਲੀ। ਉਹਨੂੰ ਪਰੌਂਠੇ ਉੱਥੇ, ਰੋਟੀਆਂ ਉੱਥੇ, ਸਭ ਕੁਝ ਉੱਥੇ ਫੜਾਇਆ ਵਾ।
ਉਹ ਘਰੋਂ ਕਰਦੀ ਆਈ ਆ, ਘਰੋਂ ਕਰਦੀ ਆਈ ਆ ਨਾ, ਉਹ ਰਹਿਣ ਵਾਸਤੇ ਆਈ ਆ, ਮਿਲਣ ਵਾਸਤੇ ਆਈ ਆ, ਤੇਰਾ ਘਰ ਦਾ ਕੰਮ ਨਹੀਂ ਕਰਨ ਆਈ।
ਤੇ ਉਹਦਾ ਇੱਕ ਗੱਲ ਹੋਰ ਵਾ ਵੀ ਤੁਸੀਂ ਉਹਦਾ ਕਦੀ ਨਹੀਂ ਮੇਰੇ ਵੱਲ ਦੀ ਸਾਈਡ ਲਈ ਵੀ ਹਾਂ ਦਵਿੰਦਰ ਤੇਰੀ ਇੱਕ ਵੀ ਗੱਲ ਤੇਰੀ ਠੀਕ ਵਾ।
ਦੱਸ ਤੇਰੀ ਕਿਹੜੀ ਗੱਲ ਠੀਕ ਹੁੰਦੀ ਆ?
ਮੇਰੀਆਂ ਸਾਰੀਆਂ ਹੀ ਗੱਲਾਂ ਠੀਕ ਆ, ਜੇ ਤੁਸੀਂ ਸਹਿਮਤ ਰਹੋ ਤੇ ਸਭ ਕੁਛ ਠੀਕ ਆ, ਨਾਲੇ ਹਾਈ ਬਚੇ ਰਵਾਂਗੇ, ਨਾਲੇ ਸਾਡਾ ਪੈਸਾ ਧੇਲਾ ਵੱਧ ਜਾਊਗਾ। ਇੱਕ ਬੰਨੇ ਤੁਸੀਂ ਨੂੰ ਕੋਠੀ ਦੇ ਪੈਸੇ ਦੇਣ ਦੀ ਗੱਲ ਕਰ ਲਈ ਆਉਂਦਿਆਂ ਹੀ, ਇੱਕ ਬੰਨੇ ਤੁਸੀਂ ਪੁੱਛਣ ਡੇ ਕੀ ਲੈਣਾ ਵਾ, ਕੀ ਲੈਣਾ ਵਾ।
ਤੇ ਫਿਰ ਕੀ ਹੋ ਗਿਆ? ਤੇਰੇ ਨਾਲ ਨਹੀਂ ਵਾਰੇ ਆਇਆ ਜਾਣਾ ਮੇਰੇ ਕੋਲ, ਤੇਰੇ ਨਾਲ ਨਹੀਂ ਵਾਰੇ ਆਇਆ ਜਾਣਾ।
ਸੱਚ ਆਖਾਂ ਤੇ ਉਹ ਗੱਲ ਭੱਜਣ ਖਾਖਾਂ। ਕਈ ਵਾਰ ਮੈਂ ਅੱਗੇ ਵੀ ਪਾਈ ਇਹ ਗੱਲ ਵੀ ਡਰਦੀ ਸੱਚ ਨਾ ਆਖਾਂ। ਹੁਣ ਆਪ ਕਿੱਡੀ ਅੱਗ ਲੱਗੀ ਤੇ ਉੱਠ ਕੇ ਚੱਲ ਗਿਆ ਉਸੇ ਵੇਲੇ। ਦੇ ਦੂਗਾ ਗੁੱਫਲ ਮੇਰੇ ਤੋਂ ਬਗੈਰ ਕੇ ਦਿੰਦਾ ਫਿਰੇ ਕੇ ਮੁੜ ਕੇ ਮੈਨੂੰ ਆਖੂਗਾ ਜਾ ਥੋੜੇ ਬਹੁਤੇ ਲਿਆ ਆਪਣੇ ਪੇਕਿਆਂ ਤੋਂ, ਮੈਂ ਤੇ ਕਦੀ ਵੀ ਨਾ ਜਾਊਂਗੀ।
ਆ ਮੰਮੀ ਦਾ ਫੋਨ ਆਉਂਦਾ ਮਾਮੇ ਦਾ।
ਮਾਮੇ ਤੇਰੇ ਦਾ। ਹੈਲੋ,
ਹੈਲੋ।
ਹਾਂਜੀ,
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਠੀਕ ਠਾਕ ਵੀਰੇ?
ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਜੀ? ਠੀਕ ਜੇ ਭਾਜੀ ਹੋਣੀ ਠੀਕ ਆ?
ਹਾਂ ਅਸੀਂ ਵੀ ਠੀਕ ਠਾਕ ਹਾਂ, ਬਹੁਤ ਵਧੀਆ। ਹੋਰ ਭਾਬੀ ਹੋਣੀ, ਬੀਬੀ ਹੋਣੀ ਸਾਰੇ ਠੀਕ ਠਾਕ ਆ ਨਿਆਣੇ?
ਸਾਰੇ ਵਧੀਆ ਠੀਕ ਠਾਕ। ਕੀ ਕਰਦੇ ਜੇ?
ਅੱਛਾ ਅੱਛਾ, ਕੁਛ ਨਹੀਂ, ਬੈਠੇ ਆ।
ਅੱਛਾ, ਰੱਖੜੀ ਲੈ ਕੇ ਕਦੋਂ ਆਉਣਾ ਸਾਡੇ ਕੋਲ?
ਰੱਖੜੀ ਲੈ ਕੇ ਤੇ ਵੀਰ ਮੈਂ ਆਉਣਾ ਸੀ ਤੇ ਹੁਣ ਮੇਰੀ ਨਨਾਣ ਆਈ ਆ, ਉਹਨੇ ਰਹਿਣਾ ਵਾ ਦਿਹਾੜੀ ਤੇ ਉਹ ਜਾਊਗੀ ਤੇ ਫਿਰ ਮੈਂ ਆਉਂਗੀ।
ਹਾਂ। ਅੱਛਾ।
ਚੰਗਾ, ਮੈਨੂੰ ਪਤਾ ਮੇਰਾ ਵੀਰ ਡੀਕਣ ਡਿਆ ਵਾ ਕਿ
ਹੂੰ।
ਆਉਂਗੀ ਮੈਂ।
ਤੇ ਮੈਂ ਕਹਿੰਦਾ ਵੀ ਨਾ ਆਉਂਦੀ ਤੂੰ, ਮੈਂ ਆ ਜਾਂਦਾ ਤੇਰੇ ਕੋਲ ਰੱਖੜੀ ਬਣਾਉਣ।
ਨਾ ਵੀਰ, ਤੂੰ ਕਾਹਤੋਂ ਆਉਣਾ ਵਾ ਇੰਨੀ ਗਰਮੀ ਦੇ ਵਿੱਚ? ਮੈਂ ਆਉਂਗੀ ਸੁੱਖੀ ਸਾਂਦੀ ਰੱਖੜੀ ਲੈ ਕੇ ਕਿ ਮੈਂ ਕਿਤੇ ਥੱਕ ਗਈ ਰੱਖੜੀਆਂ ਬੰਨ ਬੰਨ ਕੇ।
ਆਹੋ, ਉਹ ਤਾਂ ਚੱਲ ਗੱਲ ਕੋਈ ਨੀ, ਭਾਬੀ ਤੇਰੀ ਬੜਾ ਬੋਲਦੀ ਆ।
ਭਾਬੀ ਬੋਲਦੀ ਕਿਉਂ?
ਹਾਂ। ਭਾਬੀ ਆਂਦੀ ਵੀ ਅੱਗੇ ਆਈ ਸੀ ਪਹਿਲਾਂ ਇਹ ਤੇ ਬੀਬੀ ਕੋਲੋਂ ਲੈ ਗਈ ਸਭ ਕੁਛ ਇਕੱਠਾ ਮੁੱਠਾ ਕਰਕੇ।
ਅੱਛਾ।
ਆਹੋ, ਤੇ ਮੈਂ ਚੱਲ ਇੱਥੇ ਤੇਰੇ ਕੋਲ ਆਊਂਗਾ, ਰੱਖੜੀ ਬਣਾ ਜਾਊਂਗਾ।
ਤੇ ਇਕੱਠਾ ਮੁੱਠਾ ਕਰਕੇ ਲੈ ਗਈ ਬਹੂ, ਮੇਰੀ ਸੁਣ ਗੱਲ, ਮੈਂ ਤੇ ਹੌਲੀ ਹੌਲੀ ਤੇ ਲੈ ਗਈ ਇਕੱਠਾ ਮੁੱਠਾ ਕਰਕੇ। ਤੇ ਭਾਬੀ ਤੇ ਚੰਗੀ ਬੜੀ ਆ, ਉਦਣ ਕਿਤੇ ਸਾਨੂੰ ਅੱਧੀ ਰਾਤ ਤੱਕ ਚਾਵਾਂ ਬਣਾ ਬਣਾ ਕੇ ਦਿੰਦੀ ਰਹੀ।
ਉਹ ਤੇਰੇ ਅੱਗੇ ਚੰਗੀ ਆ ਨਾ, ਮੈਂ ਤਾਂ ਬੜਾ ਉਹਨੂੰ ਘੁੱਟ ਘੁੱਟ ਰੱਖਿਆ ਵੀ ਉਹ ਕੀ ਆਖੂਗੀ, ਮੇਰੀ ਭੈਣ ਆਊਗੀ ਜਾਂ ਕੋਈ ਨਾਲ ਆਊਗਾ ਤੇ ਉਹ ਕੀ ਆਖੂਗਾ, ਮੇਰੀ ਭੈਣ ਨਾ ਕੋਈ ਕਮੀ ਮੈਨੂੰ ਕਹਿਣਾ ਜੋ ਕਹਿਣਾ।
ਹੂੰ। ਅੱਛਾ।
ਉਹਨੂੰ ਤਾਂ ਮੈਨੂੰ ਪੁੱਛ ਮੈਂ ਕਿਦਾਂ ਨੱਪ ਨੱਪ ਰੱਖੀ ਅੰਦਰੋਂ।
ਹਾਏ, ਇੰਨਾ ਗੁੱਸਾ ਕਰਦੀ ਆ?
ਆਹੋ, ਇੰਨਾ ਹੀ ਹੈ ਕਿ।
ਨਹੀਂ ਤੇ ਕੋਈ ਨਹੀਂ, ਉਹ ਫਿਰ ਕੋਈ ਗੱਲ ਨਹੀਂ, ਘੱਟ ਕੂ ਤੇ ਕੋਈ ਨੀ, ਮੈਂ ਵੀ ਘੱਟ ਕੂ ਲੂੰਗੀ, ਮੈਂ ਰੱਖੜੀ ਤੇ ਲੈ ਕੇ ਇੱਥੇ ਆਉਂਗੀ ਤੇਰੇ ਕੋਲ।
ਨਹੀਂ ਨਹੀਂ, ਕੋਈ ਨਹੀਂ, ਮੈਂ ਤੇਰੇ ਕੋਲ ਆ ਜਾਊਂਗਾ ਤੇ ਜੋ ਮੈਂ ਦੇਣਾ ਹੋਊਗਾ ਮਰਜ਼ੀ ਨਾਲ, ਜੋ ਤੂੰ ਲੈਣਾ ਉਹ ਮੈਨੂੰ ਦੱਸ ਦੀ, ਮੈਂ ਦੇ ਦੂੰਗਾ।
ਮੇਰੀ ਗੱਲ ਸੁਣ, ਨਹੀਂ ਉਹ ਕੀ ਆਂਦੀ ਆ ਫਿਰ, ਮੈਨੂੰ ਇੱਥੇ ਆਉਣ ਤੋਂ ਮਨਾ ਕਰਦੀ ਕਿ ਜਾਂ ਤੂੰ ਹੀ ਕਹਿਣ ਡਿਆ ਮੈਂ ਆਪੇ ਆ ਜਾਊਂਗਾ?
ਹੂੰ। ਨਹੀਂ ਨਹੀਂ ਨਹੀਂ, ਉਹ ਬੋਲੂਗੀ ਫਿਰ ਭੈਣੇ, ਤੈਨੂੰ ਦੱਸ ਮੈਂ ਬੇਇੱਜ਼ਤੀ ਥੋੜਾ ਕਰਾਉਣੀ ਤੇਰੀ, ਇੱਥੇ ਆਂਢ ਗੁਆਂਢ ਸਰੂੰਗਾ।
ਪਰ ਜਿੰਨਾ ਚਿਰ ਤੱਕ ਮੇਰੀ ਮਾਂ ਜੀਂਦੀ ਆ ਵੀਰੇ, ਉਹਨਾਂ ਚਿਰ ਤੱਕ ਤੇ ਮੇਰੀ ਇਹਦੀ ਜ਼ਰੂਰਤ ਨਹੀਂ ਕੋਈ ਬੋਲ ਜਾਵੇ।
ਨਹੀਂ ਨਹੀਂ, ਕੋਈ ਨਹੀਂ, ਮੈਂ ਇੱਥੇ ਆਊਂਗਾ ਤੇਰੇ ਕੋਲ ਹੀ।
ਹੂੰ। ਮਜ਼ਾਕ ਤੇ ਨਹੀਂ ਕਰਨ ਡਿਆ ਕਿਤੇ?
ਨਹੀਂ ਨਹੀਂ, ਮਜ਼ਾਕ ਕੋਈ ਨਹੀਂ ਆ, ਸੱਚ ਹੀ ਕਹਿਣ ਡਿਆ ਮੈਂ। ਚੱਲ ਠੀਕ ਆ, ਆ ਗਈ ਆ ਲੱਗਦੀ ਉਹ ਬਾਹਰ, ਉਹ ਗਈ ਸੀ ਕਿਤੇ ਘੁੰਮਣ।
ਹੂੰ।
ਕੋਈ ਨਹੀਂ, ਅਸੀਂ ਫੇਰ ਗੱਲ ਕਰਾਂਗੇ। ਮੈਂ ਤੇ ਮੈਨੂੰ ਦੱਸ ਦੀ ਜਿੱਦਾਂ ਤੇਰੇ ਕੋਲ ਟਾਈਮ ਹੋਊਗਾ, ਮੈਂ ਉਦਣ ਆ ਜਾਊਂਗਾ ਤੇਰੇ ਕੋਲ ਰੱਖੜੀ ਬਣਾ ਜੂ ਆਣ ਕੇ।
ਚੰਗਾ।
ਹਾਂ ਠੀਕ ਆ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹੋਇਆ ਵਾ?
ਕੁਛ ਨਹੀਂ ਹੋਇਆ।
ਹੈ?
ਕੁਛ ਨਹੀਂ ਹੋਇਆ।
ਤਾਂ ਵੀ ਕਿਹਦਾ ਫੋਨ ਆ?
ਕਿਸੇ ਦਾ ਨਹੀਂ।
ਕਿਸੇ ਦਾ ਨਹੀਂ? ਇਹ ਤੇ ਭਰਾ ਤੇਰੇ ਦਾ ਫੋਨ ਆ। ਕੀ ਆਂਦਾ ਵਾ? ਹੈ?
ਕੁਛ ਨਹੀਂ ਆਂਦਾ, ਰੱਖੜੀ ਲੈ ਕੇ ਕਿੱਦਣ ਆਉਣਾ? ਮੈਂ ਕਿਹਾ ਗੁਰਪ੍ਰੀਤ ਆਈ, ਜਿੱਦਣ ਜਾਊਗੀ ਉਦਣ ਆ ਜਾਊਂਗੀ। ਉਦਾਂ ਹੀ ਮੇਰਾ ਮਨ ਹੋ ਗਿਆ।
ਉਹਦੇ ਗੱਲਾਂ ਹੋਰ ਡਿਆ ਕਰਨ ਵਿੱਚ। ਭਰਜਾਈ ਦੀ ਕੀ ਕੀ ਆਂਦਾ ਵਾ? ਭਰਜਾਈ ਕੀ ਆਂਦੀ ਉਹਨੂੰ?
ਆਂਦੀ ਮੈਂ ਵੀ ਰੱਖੜੀ ਲੈ ਕੇ ਜਾਣਾ ਵਾ, ਤੇ ਜੇ ਆਉਣਾ ਤੇ ਭੈਣ ਜੀ ਇੱਥੇ ਮੇਰੇ ਹੁੰਦਿਆਂ ਹੁੰਦੇ ਆ ਜਾ, ਮੁੜ ਕੇ ਮੈਂ ਵੀ ਜਾਣਾ ਰੱਖੜੀ ਲੈ ਕੇ।
ਉਹ ਮੈਨੂੰ ਸ਼ਦਾਈ ਬਣਾਉਣ ਡਈ ਹੈ। ਸਾਹਮਣੇ ਤਾਂ ਸੁਣ ਡਿਆ ਮੈਨੂੰ ਸਭ ਕੁਝ। ਕੀ ਬਣ ਡਿਆ ਪਿੱਛੇ ਤੇਰੇ? ਕਿੱਧਰ ਗਏ ਝੋਲੇ ਭਰ ਕੇ ਲਿਆਉਣ ਵਾਲੀਏ?
ਕੁਛ ਨਹੀਂ।
ਕਿੱਧਰ ਗਏ ਝੋਲੇ ਤੇਰੇ?
ਝੋਲੇ ਲਿਆਂਦੇ ਸੀ, ਕਿਹੜੇ ਨਹੀਂ ਲਿਆਂਦੇ?
ਉਹ ਕੀ ਪਤਾ ਕਿੱਦਾਂ ਲਿਆਂਦੇ ਸੀ ਤੂੰ।
ਜਦੋਂ ਮੈਂ ਫੋਨ ਕਰਨ ਡਈ, ਤੂੰ ਕੀ ਕਰਨ ਉੱਤੇ ਆ ਗਈ ਮੇਰੇ? ਮੈਂ ਆਪਣੇ ਭਰਾ ਨਾਲ ਗੱਲਾਂ ਕਰਨ ਡਈ।
ਮੈਂ ਤੇ ਸੁਣ ਡਿਆ, ਮੈਂ ਕਿਹਾ ਪਤਾ ਕਿਹਦਾ ਫੋਨ ਆ ਗਿਆ। ਮੈਂ ਤੇ ਉਹ ਇਹੋ ਵੇਖਣ ਲੱਗਾ ਵੀ ਕਿਹਦਾ ਆਇਆ ਫੋਨ ਇਹਨੂੰ। ਹੁਣ ਮੈਨੂੰ ਕੀ ਪਤਾ ਉਧਰੋਂ ਆਇਆ ਫੋਨ। ਚੱਲ ਚੁੱਪ ਕਰ ਹੁਣ। ਕੀ ਕਹਿੰਦਾ, ਮੈਂ ਇੱਥੇ ਆਉਂਗਾ ਬਣਾਉਣ?
ਆਹੋ।
ਜਾਂ ਸੱਦ ਲਾ ਉਹਨੂੰ, ਕਹਿ ਆ ਜਾ।
ਹੈਂ?
ਕੋਈ ਗੱਲ ਨਹੀਂ।
ਕੀ ਕੋਈ ਗੱਲ ਨਹੀਂ?
ਨਾ ਮੈਂ ਬੰਨਣੀ ਹੁਣ ਤੇ ਨਾ ਮੈਂ ਜਾਣਾ ਹੀ ਆ।
ਪਤਾ ਕੀ ਗੱਲ ਆ, ਕਿਸੇ ਦੇ ਵਾਸਤੇ ਟੋਆ ਪੁੱਟੀਏ ਤੇ ਆਪਣਾ ਪਹਿਲੋਂ ਪੁੱਟਿਆ ਹੁੰਦਾ। ਰਿਸ਼ਤੇਦਾਰਾਂ ਦੀ ਕਦਰ ਕਰੀਏ ਨਾ ਤੇ ਰਿਸ਼ਤੇਦਾਰ ਵੀ ਕਦਰ ਕਰਦੇ ਆ। ਇਧਰ ਮੇਰੀ ਭੈਣ ਨੂੰ ਤੂੰ ਕਿੰਨਾ ਕੁਝ ਬੋਲਦੀ ਆ, ਤੂੰ ਵੀ ਉਹਦੀ ਭਰਜਾਈ ਆ ਨਾ। ਹੁਣ ਤੂੰ ਜਾਣਾ, ਤੇਰੀ ਭਰਜਾਈ ਕੀ ਕਰਨ ਡਈ ਉਧਰ? ਏਦਾਂ ਨਹੀਂ ਕਰੀਦਾ ਹੁੰਦਾ। ਗੁਰਪ੍ਰੀਤ ਵੀ ਇਸ ਘਰ ਦੀ ਧੀ ਆ, ਇਹ ਘਰ ਦੀ ਮਾਲਕ ਵਾ। ਚੱਲ ਚੁੱਪ ਕਰ।
ਮੇਰੀ ਸੁਣ ਲਓ ਗੱਲ, ਹੁਣ ਗੁਰਪ੍ਰੀਤ ਨੂੰ ਨਾ ਕਿਸੇ ਗੱਲ ਦਾ ਪਤਾ ਲੱਗੇ ਵੀ ਉਹਦੇ ਭਰਾ ਦਾ ਫੋਨ ਆਇਆ ਤੇ ਉਹਦੀ ਭਰਜਾਈ ਇਦਾਂ ਕਰਦੀ ਆ।
ਨਹੀਂ ਤੇ ਮੈਂ ਗੁਰਪ੍ਰੀਤ ਨੂੰ ਉੱਥੇ ਰੌਲਾ ਪਾਉਣਾ ਹੁਣ।
ਨਹੀਂ, ਤੁਸੀਂ ਕਹਿਣ ਜੋ ਡੇ ਕਿਸੇ ਦਾ ਖੂਹ ਪੁੱਟ ਕੇ ਆਪਣਾ ਪੁੱਟਿਆ ਜਾਂਦਾ, ਉਹ ਜੇ ਇਦਾਂ ਹੁਣ ਤੁਸੀਂ ਆਪਣੀ ਭੈਣ ਦੇ ਸਾਹਮਣੇ ਕਰੋਗੇ ਤੇ ਮੇਰੀ ਬੜੀ ਬੇਇੱਜ਼ਤੀ ਹੋਣੀ ਆ।
ਬੰਦੇ ਨੂੰ ਠੋਕਰ ਲੱਗਦੀ ਹੈ ਤੇ ਬੰਦੇ ਨੂੰ ਫੇਰ ਅਕਲ ਆਉਂਦੀ ਆ। ਓਨਾ ਚਿਰ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ, ਜਦੋਂ ਠੋਕਰ ਲੱਗੂਗੀ ਬੰਦੇ ਨੂੰ।
ਪਰ ਇਦਾਂ ਕਦੀ ਨਹੀਂ ਕੀਤਾ ਯਾਰ, ਕੀ ਪਤਾ ਨਹੀਂ ਕਿਉਂ ਕਹਿਣ ਡਈ ਇਦਾਂ ਦੀ ਮੈਂ ਘਰੋਂ ਹੀ ਚਲ ਜਾਣਾ ਵਾ ਜੇ ਮਤਲਬ ਕਿ ਉਹ ਆ ਗਈ ਇੱਥੇ। ਮੈਂ ਤਾਂ ਕੋਈ ਮਾੜਾ ਨਹੀਂ ਆਖਿਆ ਉਹਨੂੰ।
ਦਵਿੰਦਰ, ਕੀ ਪਤਾ ਕਰਦੀ ਹੋਊਗੀ, ਭਰਾ ਤੇਰੇ ਨੇ ਕੋ ਅਹਿਸਾਸ ਹੋਣ ਹੀ ਨਹੀਂ ਦਿੱਤਾ ਤੈਨੂੰ।
ਉਹ ਤੇ ਕਹਿਣ ਡਿਆ ਆਂਦਾ ਮੈਂ ਘੁੱਟ ਘੁੱਟ ਕੇ ਹੀ ਉਹਨੂੰ ਰੱਖਦਾ ਰਿਹਾ ਵੀ ਨਾ ਕੁਛ ਕਹਿ।
ਆ ਤੇ ਉਹਦੀ ਮਜਬੂਰੀ। ਹੁਣ ਜਿੱਦਾਂ ਮੈਂ ਤੈਨੂੰ, ਮੈਂ ਤੇ ਤੇਰੇ ਗਾੜੀ, ਮੇਰੇ ਗਾੜੀ ਤੂੰ ਬੋਲਦੀ ਆ ਤੇ ਮੈਂ ਤੇਰੇ ਗਾੜੀ ਅੜਦਾ, ਇਦਾਂ ਹੀ ਉਹ ਵਿਚਾਰਾ ਖਰਿਆ ਕੀ ਕਰਦਾ ਹੋਊਗਾ।
ਮੇਰੀ ਗੱਲ ਸੁਣ ਲਓ, ਹੁਣ ਜੋ ਮੰਗੂਗੀ ਨਾ ਸਮਰੀਤ, ਜੋ ਗੁਰਪ੍ਰੀਤ
ਹਾਂ, ਸੁਣ ਲੈ ਮੇਰੀ ਗੱਲ, ਹੁਣ ਮੈਂ ਨਹੀਂ ਉਹ ਕਹਿਣਾ, ਹੁਣ ਤੂੰ ਆਪਣੇ ਮੂੰਹੋਂ ਕਹਿ ਵੀ ਗੁਰਪ੍ਰੀਤ ਜੋ ਤੂੰ ਲੈਣਾ ਵਾ, ਜੋ ਸਮਰੀਤ ਨੇ ਲੈਣਾ ਵਾ, ਮੈਂ ਲੈ ਕੇ ਦਊਂਗੀ। ਉਹ ਕੁੜੀ ਨੂੰ ਵੀ ਹੋਊਗਾ ਵੀ ਲੈ ਵੀ ਮੇਰੀ ਭਰਜਾਈ ਮੇਰੀ ਇੰਨੀ ਕਦਰ ਡਈ ਆ ਕਰਨ ਹੁਣ। ਚੰਗਾ।
ਕਹਿ ਦਿੰਦੀ ਆ, ਪਰ ਤੁਸੀਂ ਨਾ ਕੋਈ ਗੱਲ ਕਰਿਓ, ਇੱਥੇ ਦੀ ਗੱਲ ਹੁਣ ਇੱਥੇ ਹੀ ਛੱਡ ਦਿਓ।
ਹਾਂ, ਮੈਂ ਇੱਥੇ ਗੱਲ ਛੱਡਤੀ ਆ ਬਸ। ਉਹਨਾਂ ਨੂੰ ਤੂੰ ਜੋ ਮੰਗਦੀ ਆ ਉਹ ਲੈ ਕੇ ਦੇ, ਪੈਸੇ ਮੈਂ ਦੇਣੇ ਆ।
ਜੇ ਮੇਰੇ ਭਰਾ ਦਾ ਮੁੜ ਕੇ ਫੋਨ ਵੀ ਆ ਜਾਏ, ਤੁਸੀਂ ਕੋਈ ਗੱਲ ਨਹੀਂ ਦੁਹਰਾਉਣੀ, ਚੰਗਾ?
ਇੱਥੇ ਦੀ ਗੱਲ ਇੱਥੇ ਰਹਿ ਗਈ ਬਸ, ਠੀਕ ਆ ਨਾ?
ਹਾਂ, ਇੱਥੇ ਰਹਿਣ ਦਿਓ, ਕੋਈ ਨਹੀਂ।
ਹੁਣ ਜਦੋਂ ਵੀ ਗੁਰਪ੍ਰੀਤ ਆਵੇ, ਮੁੜ ਕੇ ਵੀ ਕਿਤੋਂ ਆਵੇ, ਮੁੜ ਕੇ ਮੱਥੇ ਵੱਟ ਨਹੀਂ ਪਾਉਣਾ।
ਪਰ ਮੇਰੀਆਂ ਵੀ ਹਾਏ, ਹੁਣ ਮੈਂ ਕਿੱਥੋਂ ਪਾਉਣਾ ਵਾ? ਹੁਣ ਤੇ ਮੇਰੀਆਂ ਅੱਖਾਂ ਹੀ ਖੁੱਲ ਗਈਆਂ ਵਾ ਵੀ ਮੇਰੇ ਨਾਲ ਕੀ ਕੁਛ ਮੇਰੀ ਭਰਜਾਈ ਕਰਨ ਡਈ ਆ।
ਗੁਰਪ੍ਰੀਤ ਨੂੰ ਮਾਂ ਯਾਦ ਨਹੀਂ ਆਉਣ ਦੇਣੀ, ਗੁਰਪ੍ਰੀਤ ਨੂੰ ਉਹਦਾ ਪਿਓ ਯਾਦ ਨਹੀਂ ਆਉਣ ਦੇਣਾ, ਠੀਕ ਆ ਨਾ?
ਤੇ ਤੁਹਾਡਾ ਵੀ ਮਾਂ ਪਿਓ ਉਹੋ ਹੀ ਆ, ਮੈਂ ਕਹੂੰਗੀ ਉਹਨੂੰ।
ਮੈਂ ਉਸ ਤਰ੍ਹਾਂ ਨਾ, ਮੇਰਾ ਤੇ ਹੈਗਾ, ਚਲੋ ਮੰਨਦਾ ਮੈਂ, ਬੰਦਿਆਂ ਦੇ ਦਿਲ ਫਿਰ ਵੀ ਹੌਸਲਾ ਹੁੰਦਾ ਵਾ, ਜਨਾਨੀਆਂ ਦਾ ਇੰਨਾ ਦਿਲ ਨਹੀਂ ਹੁੰਦਾ। ਉਹ ਕਿੰਨੇ ਮਾਣ ਤਾਣ ਨਾਲ ਆਈ ਆ ਤੇ ਤੂੰ ਕਈ ਕੁਛ ਬੋਲ ਗਈ ਆ। ਇਹ ਮਾਣ ਹੁੰਦਾ ਵਾ ਹਰ ਇੱਕ ਨੂੰ।
ਚੱਲ ਮੈਂ ਨਹੀਂ ਬੋਲਦੀ, ਮੈਂ ਆਪੇ ਜਾ ਕੇ ਕਰ ਲੈਨੀ ਗੱਲ ਉਹਦੇ ਨਾਲ।
ਚੱਲ ਜਾ ਕਰ ਲਾ।
ਹੁਣ ਤੁਸੀਂ ਨਾ ਮੇਰੇ ਮਗਰ ਆਇਓ।
ਨਹੀਂ ਮੈਂ ਜਾਂਦਾ, ਜਾ।
ਆ ਫੋਨ ਇੱਥੇ ਪਿਆ ਰਹਿਣ ਦਿਓ, ਜੇ ਕਿਤੇ ਫੇਰ ਆ ਜਾਊਗਾ ਤੇ ਚੁੱਕ ਲਿਓ, ਤੇ ਜੇ ਨਾ ਆਊਗਾ ਤੇ ਕੋਈ ਨਹੀਂ, ਸਾਇਲੈਂਟ ਕਰ ਦੋ ਨਹੀਂ ਤੇ।
ਆ ਜਾ। ਕੋਈ ਨਹੀਂ, ਮੈਂ ਇੱਥੇ ਰੱਖ ਦੂੰ। ਕੋਈ ਨਹੀਂ, ਇੱਥੇ ਰੱਖ ਦਿੰਦਾ।
ਲੈ, ਵਾਕਿਆ ਸਹੀ ਗੱਲ ਆ। ਸੱਚੇ ਬੰਦੇ ਦੇ ਸਿਆਣੇ ਕਹਿੰਦੇ ਹੁੰਦੇ ਆ ਵੀ ਮੱਛੀ ਜਿਹੜੀ ਆ ਪੱਥਰ ਚੱਟ ਕੇ ਮੁੜਦੀ ਆ। ਜਦੋਂ ਕਿਸੇ ਬੰਦੇ ਨੂੰ ਠੋਕਰ ਲੱਗਦੀ ਆ ਨਾ, ਫੇਰ ਹੀ ਬੰਦਾ ਬੰਦੇ ਦੀ ਕਦਰ ਪਾਉਂਦਾ। ਚਲੋ ਇਹ ਆ ਵੀ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ, ਤੈਨੂੰ ਭੁੱਲਿਆ ਨਹੀਂ ਆਖੀਦਾ, ਫਿਰ ਵੀ ਇਹ ਮੁੜ ਆਈ ਆ, ਚੰਗਾ ਹੋ ਗਿਆ।
ਬਰਫੀ ਵੇਖ ਕੇ ਤੇ ਭਾਬੀ ਨੇ ਨਾ ਕਿੰਨੀਆਂ ਗੱਲਾਂ ਕੀਤੀਆਂ। ਮੈਂ ਤਾਂ ਸਗੋਂ ਨਾ ਮਹਿੰਗੀ ਲਿਆਂਦੀ ਸੀ। ਇਹਨੂੰ ਤਾਂ ਚੰਗਾ ਸੀਗਾ ਮੈਂ ਕਿੱਲੋ ਰਸਗੁੱਲੇ ਲੈ ਆਉਂਦੀ।
ਗੁਰਪ੍ਰੀਤ।
ਹਾਂਜੀ।
ਕੀ ਸੋਚਣ ਡਈ ਆਂ? ਆਪੇ ਗੱਲਾਂ ਕਰਨ ਡਈ ਆ?
ਨਹੀਂ ਨਹੀਂ, ਉੱਦਾਂ ਹੀ।
ਹਾਂ। ਅੱਛਾ, ਤੇ ਮੈਂ ਆਖਣ ਡਈ ਆ ਵੀ ਕੀ ਹੁਣ ਖਾਣਾ, ਰੋਟੀ ਰਾਟੀ ਹੁਣ ਪਕਾਈਏ ਖਾਈਏ।
ਜੋ ਬਣਾ ਲਓਗੇ ਉਹੀ ਖਾ ਲੈਣਾ।
ਨਹੀਂ, ਫੇਰ ਵੀ ਚੱਲ ਤੁਸੀਂ ਪ੍ਰਾਹੁਣੀਆਂ ਆਈਆਂ, ਮਾਵਾਂ ਧੀਆਂ ਵਾਂਢੇ ਆਈਆਂ ਜੇ, ਜੋ ਕੋਈ ਚੰਗੀ ਚੀਜ਼ ਖਾਣੀ ਆ, ਜਰਦਾ ਖਾਣਾ, ਕੋਈ ਹੋਰ ਚੀਜ਼ ਖਾਣੀ, ਆਲੂ ਵਾਲੇ ਪਰੌਂਠੇ ਖਾਣੇ, ਜੋ ਵੀ ਖਾਣਾ ਦੱਸੋ।
ਨਹੀਂ, ਜੋ ਬਣਾ ਲਓਗੇ ਉਹੀ ਵਧੀਆ ਕਿ ਪਿਆਰ ਨਾਲ ਜੋ ਵੀ ਤੁਸੀਂ ਬਣਾ ਲਓਗੇ।
ਨਹੀਂ, ਪਿਆਰ ਤੇ ਬਹੁਤ ਆ ਬਾਊ। ਉਹਦਾ ਮੈਂ ਆਪਣੇ ਮਨ ਸੋਚਣ ਡਈ ਵੀ ਇੱਥੇ ਮੈਂ ਕਿੱਥੇ ਹੁਣ ਰਹੀ ਰਹੂੰਗੀ ਆਲੂਆਂ ਵਾਲੇ ਪਰੌਂਠੇ, ਤੇ ਆਪਾਂ ਬਾਹਰ ਨਾ ਖਾਈਏ ਅੱਜ ਜਾ ਕੇ।
ਨਹੀਂ, ਬਾਹਰ ਜਾ ਕੇ ਬੜਾ ਖਰਚਾ ਹੋ ਜਾਣਾ ਫਿਰ।
ਖਰਚੇ ਦੀ ਕਿਹੜੀ ਗੱਲ ਆ ਬਾਊ, ਖਰਚੇ ਤੇ ਆਂਦੇ ਹੁੰਦੇ ਹੱਥਾਂ ਦੀ ਮੈਲ ਵਾ। ਕਹਿੰਦਾ ਕਹਿੰਦਾ ਝੋਨਾ ਤੇਰੇ ਭਰਾ ਨੇ ਲਾਇਆ, ਬਥੇਰੇ ਪੈਸੇ ਆ ਜਾਣੇ ਕਿਤੇ, ਬਥੇਰੇ ਪੈਸੇ ਰੱਖੇ ਆ, ਤੂੰ ਨਾ ਟੈਨਸ਼ਨ ਲੈ। ਮੈਂ ਤਾਂ ਐਵੇਂ ਸ਼ਦੈਣਾ ਵਾਂਗੂ ਮਾਰਦੀ ਰਹਿੰਦੀ ਹੁੰਦੀ ਸੀ, ਪਰ ਨਾ ਅੱਜ ਮੈਂ ਇਹੋ ਸੋਚਿਆ ਆਪਣੇ ਮਨ 'ਚ ਵੀ ਧੀਆਂ ਨੂੰ ਤੇ ਕਦੀ ਨਹੀਂ ਮਾੜਾ ਕਹਿਣਾ ਚਾਹੀਦਾ। ਨਾਲੇ ਮੇਰੀ ਗੱਲ ਸੁਣ, ਹੁਣ ਬੀਜੀ ਪਾਪਾ ਜੀ ਵੀ ਨਹੀਂ ਹੈਗੇ, ਤੇ ਮੈਂ ਆਖਣ ਡਈ ਗੁਰਪ੍ਰੀਤ ਵਿਚਾਰੀ ਨੇ ਹੁਣ ਕਿੰਨਾ ਗੱਲਾਂ ਕਰਨੀਆਂ, ਸਾਡੇ ਨਾਲ ਹੀ ਕਰਨੀਆਂ ਹਨਾ।
ਹਾਂ, ਉਹੀ ਤੇ ਤੁਹਾਡੇ ਨਾਲ ਹੀ ਕਰਨੀ ਆ।
ਹੁਣ ਨਾ ਹੁਣ ਤੇਰੇ ਮਾਪੇ ਨਹੀਂ ਯਾਦ ਆਉਣ ਦੇਣੇ। ਅੱਜ ਤੋਂ ਬਾਅਦਾਂ ਦਿਨੇ ਆਓ, ਰਾਤ ਆਓ, ਜੋ ਮਰਜ਼ੀ ਖਾਓ ਤੇ ਜੋ ਮਰਜ਼ੀ ਮੰਗੋ, ਉਹ ਸਭ ਕੁਝ ਹਾਜ਼ਰ ਹੋਊਗਾ। ਤੇ ਇਦਾਂ ਕਰ, ਆਪਾਂ ਚੱਲੀਏ, ਨਾਲੇ ਤੇ ਕੱਪੜੇ ਬਣਾ ਲਿਆਈਏ ਤੇਰੇ ਵੀ ਤੇ ਸਮਰੀਤ ਦੇ ਵੀ ਤੇ ਆਪਣੇ ਭਾਜੀ ਦੇ ਵੀ, ਰਣਜੋਤ ਦੇ।
ਨਹੀਂ ਤੇ ਉਹ ਤੁਸੀਂ ਆਪਣੀ ਮਰਜ਼ੀ ਨਾਲ ਬਣਾ ਦੋਗੇ।
ਨਹੀਂ ਨਹੀਂ, ਐਰਕੀ ਤੇ ਮੇਰਾ ਇਰਾਦਾ ਤੇਰੀ ਸੱਸ ਦਾ ਵੀ ਸੂਟ ਲਾ ਦੇਣਾ ਸੋਹਣਾ ਜਿਹਾ, ਤੇ ਨਾਲੇ ਮੇਰਾ ਬਣ ਜੂ ਭੱਜ ਨਾ, ਮੈਂ ਆਪਣਾ ਬਣਾ ਲਿਆਉਂਗੀ। ਹੈਂ?
ਅੱਛਾ।
ਆਹੋ, ਚੱਲੀਏ ਚੰਗਾ।
ਹਾਂ, ਚਲੋ ਠੀਕ ਆ, ਜੇ ਤੁਸੀਂ ਕਹਿੰਦੇ ਆ ਤੇ ਫਿਰ ਚੱਲ ਜਾਂਦੇ ਆ।
ਆਹੋ, ਹਾਂ, ਚੱਲੀਏ ਆਜੋ।
ਹਾਂ, ਪਰ ਬਹੁਤਾ ਨਾ ਖਰਚਾ ਕਰਿਓ।
ਨਹੀਂ ਨਹੀਂ, ਬਹੁਤਾ ਨਹੀਂ ਕਰਨਾ ਖਰਚਾ।
ਹਾਂਜੀ।
ਖਰਚਾ ਉੱਥੇ ਕੀ ਆ, ਉਹ ਦੁਕਾਨ ਵਾਲੇ ਨੇ ਉਹ ਭੇਜ ਨਹੀਂ ਦਿੰਦੇ ਸਕੈਨਰ ਜਿਹਾ, ਉਹਦੇ ਨੇ ਉਧਰ ਪੈਸੇ ਪਾ ਦੇਣੇ ਆ ਤੇ ਸਾਨੂੰ ਤਾਂ ਇਹ ਨਹੀਂ ਪਤਾ ਲੱਗਣਾ ਕਿੰਨੇ ਪਾਤੇ ਤੇ ਕਿੰਨੇ ਨਹੀਂ, ਤੇ ਆਪਾਂ ਤਾਂ ਆਪਣੀ ਮਰਜ਼ੀ ਦੇ ਲਵਾਂਗੇ ਕੱਪੜੇ। ਠੀਕ ਆ?
ਠੀਕ ਆ, ਚਲੋ ਠੀਕ ਆ।
ਹਾਂ, ਆਜੋ ਫੇਰ ਚੱਲੀਏ।
ਹਾਂਜੀ। ਭਾਬੀ ਨੂੰ ਤਾਂ ਪਤਾ ਨਹੀਂ ਅੱਜ ਕੀ ਹੋ ਗਿਆ ਵਾ, ਅੱਜ ਤਾਂ ਬੜੀ ਖੁਸ਼ ਵਾ। ਚੱਲ ਖੁਸ਼ ਰਵੇ ਤੇ ਚੰਗਾ ਵਾ। ਇੱਦਾਂ ਤਾਂ ਮੇਰੀਆਂ ਫਿਰ ਆਂਦਰਾਂ ਠੰਡੀਆਂ ਰਹਿੰਦੀਆਂ, ਨਹੀਂ ਤਾਂ ਮੈਂ ਦੁਖੀ ਹੋ ਕੇ ਜਾਣਾ ਸੀ ਇੱਥੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੀਆਂ ਜਿੰਨੀਆਂ ਵੀ ਅਸੀਂ ਵੀਡੀਓ ਬਣਾਈਆਂ, ਤੁਸੀਂ ਉਹਨਾਂ ਨੂੰ ਬੇਹੱਦ ਪਿਆਰ ਦੇ ਰਹੇ ਹੋ।
ਸਹੀ ਗੱਲ ਆ, ਬਹੁਤ ਵਧੀਆ।
ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਅਸੀਂ ਇਹੋ ਜਿਹੀ ਵੀਡੀਓ ਬਣਾਏ, ਇਹੋ ਜਿਹੀ ਸਟੋਰੀ ਬਣਾ ਕੇ, ਪਰ ਐਪੀਸੋਡ ਭਾਵੇਂ ਤੇ ਥੋੜ੍ਹੇ ਹੋਣ, ਪਰ ਇੱਕ ਚੰਗਾ ਸੰਦੇਸ਼ ਇਸ ਸਮਾਜ ਨੂੰ ਦੇ ਸਕੀਏ।
ਹਾਂ।
ਪਹਿਲਾਂ ਆਪਾਂ ਸ਼ਰੀਕ ਬਣਾਈ, ਫਿਰ ਕਰਜ਼ਾ ਸਾਂਝੇ ਘਰ ਦਾ, ਫਿਰ ਇਹ ਸਟੋਰੀ ਹੀ ਘਰੇਲੂ ਹੈ ਗੁਰਪ੍ਰੀਤ ਦੀ ਹੈਗੀ ਸੀ, ਟੁੱਟਦਾ ਮਾਣ ਪੇਕਿਆਂ ਤੋਂ ਕਿੰਨੀ ਬਣਾਉਣੀ ਆ। ਕਿ ਉਹ ਅੱਜ ਕੱਲ੍ਹ ਜਿਹੜੇ ਰਿਸ਼ਤੇ ਆ ਨਾ, ਪੈਸੇ ਦੇ ਲਾਲਚ ਕਰੇ ਨਾ ਖਤਮ ਜਿਹੇ ਹੁੰਦੇ ਜਾਂਦੇ ਆ ਜਿੱਥੇ ਹਨਾ ਹੋਈ ਜਾਂਦੇ ਆ, ਰਹਿ ਨਹੀਂ ਗਏ ਹਨਾ।
ਸਹੀ ਗੱਲ ਆ, ਕੋਈ ਰਿਸ਼ਤੇ ਰਹਿ ਹੀ ਨਹੀਂ ਗਏ ਅੱਜ ਕੱਲ, ਖੂਨ ਸਫੈਦ ਹੋ ਗਏ ਆ ਕਿ ਗੱਲ ਕਾਹਦੀ ਆ।
ਧੀਆਂ ਨੂੰ ਨਾ ਪੇਕਿਆਂ ਤੇ ਮਾਣ ਹੁੰਦਾ ਵਾ, ਜਿਹੜਾ ਕਿ ਅੱਜ ਹੁਣ ਟੁੱਟਦਾ ਜਾਣ ਦਿਆ ਵਾ, ਜੋ ਗਾਂਹ ਕਹਿ ਲਓ ਕਿ ਮਹਿੰਗਾਈ ਕਰਕੇ ਜਾਂ ਕਿੱਦਾਂ ਵਾ, ਪਰ ਧੀਆਂ ਜਿਹੜੀਆਂ ਵਾ ਉਹ ਇਹ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਅਸੀਂ ਕੋਈ ਪੈਸਾ ਲਿਆਈਏ ਜਾਂ ਕੋਈ ਚੀਜ਼ ਲਿਆਈਏ। ਸਿਰਫ ਉਹਨਾਂ ਨੂੰ ਮਾਣ ਹੁੰਦਾ ਕਿ ਸਹੁਰੇ ਘਰ ਜਾ ਕੇ ਆਪਣੇ ਪੇਕਿਆਂ ਦੀ ਟੌਰ ਬਣਾਈਏ, ਹਨਾ।
ਬਣਾਈਏ। ਜਿੰਨਾ ਚਿਰ ਮਾਪੇ ਜੀਂਦੇ ਹੁੰਦੇ ਆ ਉਦੋਂ ਧੀਆਂ ਨੂੰ ਬੜਾ ਮਾਣ ਹੁੰਦਾ ਵੀ ਸਾਡੇ ਮਾਪੇ, ਅਸੀਂ ਜੋ ਮਰਜ਼ੀ ਚੀਜ਼ ਲੈ ਆਈਏ ਨਾ ਲੈ ਆਈਏ।
ਹਾਂ,
ਜਦੋਂ ਮਾਪੇ ਮੁੱਕ ਜਾਂਦੇ ਆ ਫਿਰ ਭਰਾ ਭਰਜਾਈ ਦੇ ਹੱਥਾਂ 'ਚ ਗੱਲ ਆ ਜਾਂਦੀ ਆ, ਫਿਰ ਉਹ ਵੀ ਸੋਚਦੇ ਆ ਵੀ ਆਹੋ ਜਿੰਨਾ ਵੀ ਕੁਝ ਲੈਣਾ ਇਹਨਾਂ ਨੇ ਇਦਾਂ ਉਦਾਂ, ਜਿਹੜਾ ਫਿਰ ਬੱਚਿਆਂ ਦੇ ਨਾਂ ਪੈਲੀਆਂ ਹੋ ਜਾਂਦੀਆਂ, ਭੈਣਾਂ ਆਪਣੇ ਭਰਾਵਾਂ ਨੂੰ ਸਾਰੇ ਆਪਣੇ ਹੱਥ ਵੱਢ ਕੇ ਦੇ ਆਉਂਦੀਆਂ ਵਾ।
ਕਿ ਲੈਣ ਦੇ ਮਾਰੇ ਹੀ ਗੱਲ ਕਰੀ।
ਕਦੀ ਕਿਸੇ ਭੈਣ ਨੇ ਪੇਕਿਆਂ ਤੋਂ ਪੈਲੀ ਨਹੀਂ ਖੜੀ।
ਹਾਂਜੀ।
ਤੇ ਚਲੋ ਆਪਾਂ ਕੋਈ ਜ਼ਿਆਦਾ ਗੱਲ ਕਰ ਨਹੀਂ ਸਕਦੇ ਹਨਾ, ਇਸੇ ਮਾਣ ਕਰਕੇ ਹੈ ਨਾ ਵੀ ਕੋਈ ਸਾਨੂੰ ਕਵੇ ਨਾ ਕੁਛ, ਵੀ ਸਾਡੇ ਪੇਕਿਆਂ ਦਾ ਮਾਣ ਰਵੇ, ਸਾਡੇ ਦਿਨ ਵਾਰ ਤੇ ਆਉਂਦੇ ਰਹਿਣ, ਭਾਵੇਂ ਖਾਲੀ ਹੱਥ ਹੀ ਪਿਆਰ ਦੇ ਜਾਣ, ਆਣ ਕੇ ਖਲੋ ਜਾਣ, ਸਾਨੂੰ ਤਾਂ ਵੀ ਬੜਾ ਮਾਣ ਵਾ।
ਹਾਂਜੀ, ਹੁੰਦੇ ਰਹਿਣ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ
ਜੋ ਵੀ ਪ੍ਰੋਗਰਾਮ ਉਹ ਪੇਕਿਆਂ ਦੇ ਨਾਲ ਹੀ ਜਿਹੜੇ ਉਹ ਸੋਭਦੇ ਆ, ਹਨਾ।
ਸੋਭਦੇ ਸੋਭਦੇ
ਸੋਭਦੇ ਆ, ਭੈਣ ਭਰਾਵਾਂ ਨਾਲ ਹੀ ਸੋਭਦੇ ਆ।
ਹਾਂ,
ਜਿੱਥੇ ਭੈਣ ਭਰਾਵਾਂ ਨੇ ਖੜਨਾ, ਭਰਜਾਈਆਂ ਨੇ ਖੜਨਾ, ਉੱਥੇ ਉਹ ਜਗ੍ਹਾ ਜਿਹੜੀ ਹੋਰ ਕੋਈ ਨਹੀਂ ਲੈ ਸਕਦਾ ਹਨਾ।
ਲੈ ਸਕਦਾ, ਸਹੀ ਗੱਲ ਹਾਂ, ਇਹ ਗੱਲ ਆ।
ਤੇ
ਹੁਣ ਜਿੱਦਾਂ ਗੁਰਪ੍ਰੀਤ ਹੀ ਆਈ ਸੀ, ਇਹਨੂੰ ਮੈਂ ਇੰਨਾ ਮੱਥੇ ਵੱਟ ਪਾਇਆ, ਇੰਨੀਆਂ ਗੱਲਾਂ ਕੀਤੀਆਂ ਵੀ ਮੈਨੂੰ ਆਪਣੇ ਪੇਕਿਆਂ ਤੇ ਬੜਾ ਮਾਣ ਹੈ ਕਿ ਮੇਰੇ ਪੇਕੇ ਬੜੇ ਚੰਗੇ ਆ। ਅੱਜ ਮੇਰੇ ਭਰਾ ਨੇ ਮੈਨੂੰ ਖੁਦ ਆਪ ਹੀ ਜਵਾਬ ਦੇ ਦਿੱਤਾ ਵੀ ਤੂੰ ਸਾਡੇ ਘਰ ਹੀ ਨਾ ਆਈ, ਭਰਜਾਈ ਤੇਰੇ ਨੇ ਵੜਨ ਨਹੀਂ ਦੇਣਾ ਤੈਨੂੰ। ਫਿਰ ਮੈਨੂੰ ਵੀ ਅਹਿਸਾਸ ਹੋ ਗਿਆ।
ਬੜਾ ਬੜਾ ਔਖਾ ਰੋਲ ਸੀ ਦੰਦਰੰਟੀ ਵਾਸਤੇ, ਬੜਾ ਔਖਾ ਰੋਲ
ਬੜਾ ਔਖਾ ਸੀ ਜਿਹੜਾ।
ਕਮੈਂਟ ਵੀ,
ਸੀ, ਨੈਗੇਟਿਵ
ਹਾਂ
ਨੈਗੇਟਿਵ ਕਮੈਂਟ ਵੀ ਬੜੇ ਆਏ।
ਬੜੇ ਬੜੇ ਆਏ।
ਹਾਂ
ਤੇ ਚਲੋ ਧੰਨਵਾਦ, ਇਹਨਾਂ ਬਹੁਤ ਵਧੀਆ ਕੀਤਾ। ਸਾਡਾ ਹੈਗਾ ਵੀ ਸਾਡਾ ਇੱਕ ਛੋਟਾ ਜਿਹਾ ਚੈਨਲ ਅੱਜ ਸ਼ੁਰੂਆਤ ਹੋਆ ਸਾਡੀ।
ਹਾਂ, ਇਹ ਤਾਂ ਹੈ ਹੀ ਆ।
ਅਸੀਂ ਤੁਹਾਡੇ ਪਿਆਰ ਪਿਆਰ ਚਾਹੁੰਦੇ ਤੁਹਾਡਾ ਵੀ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਜਾਂ ਕਿ ਅਸੀਂ ਵੀ ਨਾ ਥੋੜ੍ਹੀ ਤਰੱਕੀ ਕਰ ਸਕੀਏ ਹਨਾ।
ਹੋਰ ਭੈਣ ਭਰਾਵਾਂ ਨਾਲ ਹੀ ਬੰਦਾ ਵੱਡਾ ਹੁੰਦਾ ਵਾ, ਜਦੋਂ ਇਹ ਵੇਖਦੇ ਆ, ਕਮੈਂਟ ਕਰਦੇ ਆ ਤੇ ਆਪਣੇ ਉਹ ਲਾਈਕ ਕਰਦੇ ਆ, ਤੇ ਉਹਨੇ ਨਾਲ ਹੀ ਸਾਡਾ ਵੀ ਹੌਸਲਾ ਵੱਧਦਾ ਵਾ।
ਤੁਹਾਡੇ ਪਿਆਰ ਦੇ ਸੋਗ ਨੇ ਸਾਈਂ ਤੇ ਯਾਰ ਬੜਾ ਚੰਗਾ ਲੱਗਦਾ। ਵਾਧਾ ਵਾਧਾ।
ਨਾਲੇ ਸਾਡੇ ਸਬਸਕ੍ਰਾਈਬਰ ਵਧੇ ਆ, ਨਾਲੇ ਸਾਡਾ ਮਤਲਬ ਚੈਨਲ ਜਿਹੜਾ ਉਹ ਵਿਊ ਜ਼ਿਆਦੇ ਹੋਏ ਆ, ਤੇ ਇਹ ਵੀ ਵੱਧ ਤੋਂ ਵੱਧ ਹੋਰ ਜ਼ਿਆਦਾ ਵਿਊ ਹੋਣ ਤੇ ਫਿਰ ਹੋਰ ਜ਼ਿਆਦਾ ਚਾਅ ਨਾਲ ਬੰਦਾ ਕੰਮ ਕਰਦਾ ਵਾ।
ਹਾਂ,
ਤੇ ਜਦੋਂ ਮੇਰੇ ਪੇਕਿਆਂ ਤੋਂ ਫੋਨ ਆ ਗਿਆ ਵੀ ਤੂੰ ਨਾ ਇੱਥੇ ਆਵੀਂ, ਤੇਰੀ ਭਰਜਾਈ ਗੱਲਾਂ ਕਰਦੀ ਆ, ਫੇਰ ਹੀ ਮੈਨੂੰ ਦੁੱਖ ਹੋਇਆ ਵਾ ਕਿ ਵੀ ਜੇ ਮੈਨੂੰ ਪਿੱਛੋਂ ਧੱਕਾ ਲੱਗਾ ਵਾ ਵੀ ਮੈਂ ਆਪਣੀ ਨਨਾਣ ਨਾਲ ਇਦਾਂ ਕਰਦੀ, ਤਾਂ ਹਾਏ ਮੇਰੇ ਨਾਲ ਵੀ ਹੁਣ ਇਹੋ ਕੁਛ ਹੀ ਹੋਣ ਲੱਗਾ ਵਾ।
ਹੁਣ ਜਿਹੜੀ ਬਿਲਕੁਲ ਜੀ ਬਿਲਕੁਲ। ਅੱਖਾਂ ਤੇ ਫੇਰ ਖੁੱਲਦੀਆਂ।
ਅੱਖਾਂ ਖੁੱਲ ਗਈਆਂ।
ਸਿਆਣੇ ਕਿਹਾ ਨਹੀਂ, ਜਿਹੜਾ ਜਿਹਾ ਬੀਜੋਗੇ ਤਿਹਾ ਵੱਢੋਗੇ ਹਨਾ, ਜੋ ਅੱਖਾਂ ਖੁੱਲ ਜਾਂਦੀਆਂ।
ਤੇ ਹਾਂ ਵੱਢੋਗੇ ਤੇ ਫਿਰ ਅੱਖਾਂ ਖੁੱਲ ਜਾਂਦੀਆਂ ਇਦਾਂ ਹੀ। ਤੇ ਪਰ ਮੈਂ ਨਹੀਂ ਵੀ ਇਹ ਮੌਕਾ ਨਾ ਹੀ ਆਵੇ, ਨਾ ਹੀ ਆਪਣੀਆਂ ਨਨਾਣਾਂ ਨੂੰ ਗੁੱਸੇ ਹੋਵੇ ਤੇ ਨਾ ਸਾਡੇ ਪੇਕਿਆਂ ਤੋਂ ਸਾਨੂੰ ਮਾੜੀ ਖਬਰ ਆਵੇ।
ਰੱਖੜੀ ਦਾ ਤਿਉਹਾਰ ਆਉਣ ਵਾਲਾ, ਬੜੇ ਆਪਣੇ ਪਿਆਰ ਨਾਲ ਹੱਸ ਖੇਡ ਕੇ ਸਾਰੇ ਐ ਬੜੇ ਤਰੀਕੇ ਸੋਹਣੇ ਤਰੀਕੇ ਨਾਲ ਮਨਾਇਓ।
ਆਪਾਂ ਪਹਿਲੋਂ ਹੀ
ਕੋਈ ਭਾਬੀ ਆਪਣੀਆਂ ਨਨਾਣ ਦੇ ਮੱਥੇ ਵੱਟ ਨਾ ਪਾਵੇ ਹੈ, ਖੁਸ਼ ਤੇ ਨਨਾਣਾਂ ਵੀ ਖੁਸ਼ ਹੋ ਕੇ ਜਾਣ ਤੇ ਨਨਾਣਾਂ ਵੀ ਬਹੁਤਾ ਮੂੰਹ ਨਾ ਅੱਡਣ ਵੀ ਸਾਨੂੰ ਆਹ ਚਾਹੀਦਾ ਨਾ ਜਿੱਦਾਂ ਵਾ ਆਪੋ ਆਪਣਾ ਵੇਖ ਜਿੱਦਾਂ ਦਾ ਕੋਈ ਸਰਦਾ ਬੰਦਾ, ਜਿੱਦਾਂ ਦੀ ਭਰਾ ਦੀ ਪਹੁੰਚ ਆ, ਉਹਨੇ ਆਪਣੀ ਲੋੜ ਤੋਂ ਵੱਧ ਦੇਣਾ ਹੀ ਦੇਣਾ ਵਾ ਹੈ ਹੈਂ।
ਹਾਂ ਪਾਵੇ, ਥੋੜਾ ਦੋ ਖੁਸ਼ ਹੋ ਕੇ ਦੋ ਬੇਸ਼ੱਕ ਹੀ। ਹਾਂ ਹਾਂ, ਦੇਣਾ ਦੇਣਾ ਵਾ, ਪਰ ਦੇਣ ਪਿਆਰ ਨਾਲ, ਭਰਜਾਈਆਂ ਵੀ ਪਿਆਰ ਕਰਨ ਵੀ ਇਹ ਵੀ ਇਹ ਘਰ ਦੀਆਂ, ਜਿੱਦਾਂ ਅਸੀਂ ਆ ਕੇ ਇਹ ਘਰ ਦੀਆਂ ਧੀਆਂ, ਇਹ ਵੀ ਇਹ ਘਰ ਦੀਆਂ ਧੀਆਂ ਵਾ, ਤੇ ਮਾਣ ਪੂਰਾ ਚਾਹੀਦਾ ਪੇਕਿਆਂ ਦਾ।
ਤੇ ਸਦਾ ਪਿਆਰ ਬਣ
ਚਲੋ ਠੀਕ ਆ ਜੀ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਦਿੰਦੇ ਰਹੋ।
ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।